ਮਿਰਗ ਤੇ ਗਿੱਦੜ ਜੰਡ ਥੱਲੇ ਬੈਠੇ ਆਰਾਮ ਕਰ ਰਹੇ ਸਨ। ਜੰਡ ਦੇ ਉੱਪਰ ਇੱਕ ਕਾਂ ਬੈਠਾ ਸੀ। ਕਾਂ ਉੱਪਰੋਂ ਉਤਰ ਕੇ ਗਿੱਦੜ ਤੇ ਮਿਰਗ ਕੋਲ ਥੱਲੇ ਛਾਵੇਂ ਆ ਬੈਠਾ। ਕਾਂ ਨੇ ਗੱਲ ਚਲਾਈ, "ਜੇ ਆਪਾਂ ਤਿੰਨੇ ਮਿੱਤਰ ਬਣ ਜਾਈਏ ਤਾਂ ਕਿੰਨਾ ਚੰਗਾ ਹੋਊ। ਫਿਰ ਆਪਾਂ ਇਕੱਠੇ ਰਹਾਂਗੇ ਤੇ ਕੋਈ ਅਜਿਹੀ ਥਾਂ ਲੱਭਾਂਗੇ ਜਿੱਥੇ ਆਪਾਂ ਤਿੰਨਾਂ ਨੂੰ ਰੱਜ ਕੇ ਖਾਣ ਨੂੰ ਮਿਲਿਆ ਕਰੂ।" ਕਾਂ ਦਾ ਸੁਝਾਅ ਉਹਨਾਂ ਨੂੰ ਵੀ ਜਚਿਆ। ਫਿਰ ਤਿੰਨਾਂ ਨੇ ਮਿੱਤਰ ਬਣਨ ਦੀ ਸਹੁੰ ਖਾਧੀ। ਗਿੱਦੜ ਨੇ ਕਿਹਾ, "ਭਰਾ ਕਾਵਾਂ, ਤੂੰ ਹੀ ਕੋਈ ਅਜਿਹੀ ਥਾਂ ਲੱਭ ਜਿੱਥੇ ਆਪਾਂ ਤਿੰਨਾਂ ਨੂੰ ਖਾਣ ਲਈ ਵੱਖ-ਵੱਖ ਤਰ੍ਹਾਂ ਦੇ ਪਦਾਰਥ ਮਿਲਣ।" ਕਾਂ ਨੇ ਕਿਹਾ, "ਤੁਸੀਂ ਬੈਠੋ, ਮੈਂ ਉਡਾਰੀ ਮਾਰ ਕੇ ਅਜਿਹੀ ਥਾਂ ਲੱਭਦਾ ਹਾਂ।" ਕਾਂ ਨੇ ਉੱਡਦਿਆਂ-ਉੱਡਦਿਆਂ ਚਾਰ ਚੁਫੇਰੇ ਆਪਣੀ ਤੇਜ਼ ਨਜ਼ਰ ਮਾਰੀ ਅਤੇ ਥਾਂ ਲੱਭ ਲਈ। ਕਾਂ ਮਿਰਗ ਤੇ ਗਿੱਦੜ ਕੋਲ ਵਾਪਸ ਆ ਕੇ ਕਹਿਣ ਲੱਗਿਆ, "ਲੈ ਬਈ ਭਰਾਵੋ, ਮੈਂ ਅਜਿਹੀ ਥਾਂ ਲੱਭ ਲਈ ਹੈ ਜਿੱਥੇ ਆਪਾਂ ਤਿੰਨੇ ਰੱਜ ਕੇ ਖਾਇਆ ਕਰਾਂਗੇ। ਥੋੜ੍ਹੀ ਹੀ ਦੂਰੀ 'ਤੇ ਇੱਕ ਕਿਸਾਨ ਨੇ ਆਪਣੇ ਖੇਤ ਵਿੱਚ ਬਾਜਰਾ, ਖੱਖੜੀਆਂ ਤੇ ਮੋਠ ਬੀਜੇ ਹਨ। ਮੈਂ ਬਾਜਰੇ ਦੇ ਛਿੱਟਿਆਂ ਤੋਂ ਬਾਜਰੇ ਦੇ ਦਾਣੇ ਠੁੰਗ ਲਿਆ ਕਰੂੰ, ਤੂੰ ਗਿੱਦੜਾ ਖੱਖੜੀਆਂ ਖਾ ਲਿਆ ਕਰੀਂ ਤੇ ਮਿਰਗ ਮੋਠ ਚਰ ਲਿਆ ਕਰੂ। ਨਾਲੇ ਜਦੋਂ ਮੈਂ ਉੱਚੇ ਬਾਜਰੇ ਦੇ ਛਿੱਟਿਆਂ 'ਤੇ ਬੈਠਾ ਹੋਊਂ ਤਾਂ ਮੈਨੂੰ ਦੂਰੋਂ ਆਉਂਦਾ ਕਿਸਾਨ ਦਿਸ ਪਿਆ ਕਰੂ ਤੇ ਮੈਂ ਕਾਵਾਂ ਰੌਲੀ ਪਾ ਦਿਆ ਕਰੂੰ। ਜਦੋਂ ਨੂੰ ਕਿਸਾਨ ਖੇਤ ਵਿੱਚ ਆਇਆ ਕਰੂ, ਆਪਾਂ ਤਿੰਨੇ ਪੱਤਰੇ ਵੱਜ ਜਾਇਆ ਕਰਾਂਗੇ। ਭਰਾ ਕਾਵਾਂ, ਮਤਾ ਪਾਸ ਹੈ। ਹੁਣ ਬੱਸ ਉਸ ਥਾਂ ਲੈ ਚੱਲ।" ਗਿੱਦੜ ਤੇ ਮਿਰਗ ਨੇ ਇੱਕ ਸੁਰ 'ਚ ਹੁੰਗਾਰਾ ਭਰਿਆ। ਕਾਂ ਅਸਮਾਨ ਵਿੱਚ ਉੱਡਣ ਲੱਗਿਆ। ਮਿਰਗ ਤੇ ਗਿੱਦੜ ਉੱਡਦੇ ਕਾਂ ਵੱਲ ਵੇਖਦੇ ਅਤੇ ਤੁਰਦੇ ਉਸ ਥਾਂ ਪਹੁੰਚ ਗਏ। ਕਾਂ ਛਿੱਟੇ 'ਤੇ ਬੈਠ ਕੇ ਬਾਜਰਾ ਠੁੰਗਣ ਲੱਗ ਪਿਆ, ਮਿਰਗ ਮੋਠ ਚਰਨ ਲੱਗ ਪਿਆ ਅਤੇ ਗਿੱਦੜ ਖੱਖੜੀਆਂ ਖਾਣ ਲੱਗ ਪਿਆ। ਤਿੰਨੇ ਰੱਜ ਕੇ ਆਪੋ ਆਪਣੇ ਰਾਹ ਤੁਰ ਪਏ। ਰੋਜ਼ਾਨਾ ਆਪਣੇ ਬੱਝੇ ਹੋਏ ਸਮੇਂ 'ਤੇ ਤਿੰਨੇ ਉਸ ਕਿਸਾਨ ਦੇ ਖੇਤ ਵਿੱਚ ਪਹੁੰਚਦੇ ਅਤੇ ਢਿੱਡ ਭਰ ਕੇ ਆਪੋ ਆਪਣੇ ਟਿਕਾਣੇ 'ਤੇ ਚਲੇ ਜਾਂਦੇ। ਕਿਸਾਨ ਬੜਾ ਦੁਖੀ ਸੀ, ਕਿਉਂਕਿ ਉਸ ਦੀ ਫਸਲ ਦਾ ਰੋਜ਼ ਉਜਾੜਾ ਹੁੰਦਾ ਸੀ। ਇੱਕ ਦਿਨ ਕਿਸਾਨ ਨੇ ਲੱਸੀ ਵਾਲੀ ਬਲਣੀ ਅਤੇ ਦਾਲ ਰੋਟੀ ਵਾਲਾ ਟੋਕਰਾ ਸਿਰ ਤੋਂ ਲਾਹ ਕੇ ਬੇਰੀ ਹੇਠ ਰੱਖਿਆ ਅਤੇ ਬੈਠ ਕੇ ਸੋਚਣ ਲੱਗ ਪਿਆ ਕਿ ਇਹਨਾਂ ਜਾਨਵਰਾਂ ਦਾ ਕੀ ਹੱਲ ਹੋਵੇ, ਹਰ ਰੋਜ਼ ਫਸਲ ਦਾ ਉਜਾੜਾ ਕਰਦੇ ਹਨ। ਆਖਿਰ ਉਸਨੇ ਫੈਸਲਾ ਕੀਤਾ ਕਿ ਕਾਂ ਤੇ ਗਿੱਦੜ ਤਾਂ ਚਲਾਕ ਹਨ, ਮਿਰਗ ਭੋਲਾ ਹੈ, ਇਸ ਲਈ ਉਸ ਨੂੰ ਚੁੰਗਾ ਲਾਇਆ ਜਾਵੇ। ਕਿਸਾਨ ਨੇ ਰਾਤ ਨੂੰ ਲਾਲਟੈਨ ਲੈ ਕੇ ਵਧੀਆ ਢੰਗ ਨਾਲ ਚੁੰਗਾ ਲਾ ਦਿੱਤਾ। ਮੋਠ ਚਰਦੇ ਮਿਰਗ ਦੀ ਲੱਤ ਚੁੰਗੇ ਵਿੱਚ ਫਸ ਗਈ। ਫਸਿਆ ਮਿਰਗ ਰਿੰਗਣ ਲੱਗ ਪਿਆ। ਛੇਤੀ ਹੀ ਕਾਂ ਮਿਰਗ ਕੋਲ ਆ ਗਿਆ ਤੇ ਮਿਰਗ ਨੂੰ ਫਸਿਆ ਦੇਖ ਕੇ ਗਿੱਦੜ ਨੂੰ ਆਵਾਜ਼ ਮਾਰੀ। ਤਿੰਨੇ ਸੋਚਣ ਲੱਗੇ ਕਿ ਮਿਰਗ ਨੂੰ ਕਿਵੇਂ ਛੁਡਾਈਏ। ਕਾਂ ਕਹਿਣ ਲੱਗਿਆ ਕਿ ਜੇ ਕਿਸਾਨ ਆ ਗਿਆ ਤਾਂ ਉਹ ਪੱਕਾ ਮਿਰਗ ਨੂੰ ਮਾਰ ਦੇਊ। ਆਪਾਂ ਤਿੰਨਾਂ ਨੇ ਦੁੱਖ-ਸੁੱਖ ਵਿੱਚ ਯਾਰੀ ਪੁਗਾਉਣ ਦੀ ਸਹੁੰ ਖਾਧੀ ਹੈ ਤੇ ਇਹੀ ਯਾਰੀ ਪੁਗਾਉਣ ਦਾ ਸਮਾਂ ਹੈ। ਪਰ ਮੇਰੀ ਚੁੰਝ ਨਾਲ ਚੁੰਗਾ ਨਹੀਂ ਖੁੱਲ੍ਹ ਸਕਦਾ, ਕਿਉਂਕਿ ਇਹ ਕੱਚੇ ਚਮੜੇ ਦੇ ਸੱਲੂ ਤੇ ਲੱਕੜੀ ਦਾ ਬਣਿਆ ਸਖ਼ਤ ਚੁੰਗਾ ਹੈ। ਪਰ ਗਿੱਦੜਾ, ਤੂੰ ਆਪਣੇ ਦੰਦਾਂ ਨਾਲ ਪੱਕੇ ਸੱਲੂ ਨੂੰ ਕੱਟ ਸਕਦਾ ਹੈਂ। ਚੁੰਗਾ ਸੱਲੂ ਕੱਟਣ ਨਾਲ ਢਿੱਲਾ ਹੋ ਜਾਊ ਅਤੇ ਮਿਰਗ ਦੀ ਚੁੰਗੇ 'ਚੋਂ ਲੱਤ ਨਿਕਲ ਜਾਊ। ਕਾਂ ਦੀ ਇਹ ਗੱਲ ਸੁਣ ਕੇ ਗਿੱਦੜ ਸੋਚਣ ਲੱਗਿਆ, ਖੱਖੜੀਆਂ ਤਾਂ ਰੋਜ਼ ਖਾਈਦੀਆਂ ਨੇ, ਅੱਜ ਮਾਸ ਖਾਵਾਂਗੇ, ਕਿਉਂਕਿ ਕਿਸਾਨ ਨੇ ਮਿਰਗ ਨੂੰ ਮਾਰ ਕੇ ਸਾਰਾ ਮਾਸ ਤਾਂ ਨਾਲ ਨਹੀਂ ਲੈ ਜਾਣਾ, ਜਿਹੜਾ ਬਚੇਗਾ ਉਹ ਮੈਂ ਹੀ ਖਾਵਾਂਗਾ। ਗਿੱਦੜਾ, ਦੱਸ ਭਰਾਵਾ। ਕਾਂ ਗਿੱਦੜ ਦਾ ਜਵਾਬ ਜਾਣਨਾ ਚਾਹੁੰਦਾ ਸੀ। ਗਿੱਦੜ ਨੇ ਬਹਾਨਾ ਬਣਾਇਆ ਅਤੇ ਕਹਿਣ ਲੱਗਿਆ, ਮੇਰਾ ਤਾਂ ਭਰਾਵਾ ਸੰਕਟ ਚੌਥ ਦਾ ਵਰਤ ਰੱਖਿਆ ਹੋਇਆ ਹੈ। ਮੈਂ ਤਾਂ ਸੰਘ ਤੋਂ ਅੱਗੇ ਥੁੱਕ ਵੀ ਨਹੀਂ ਲਿਜਾ ਸਕਦਾ। ਜੇ ਸੱਲੂ ਕੱਟਦੇ ਸਮੇਂ ਮੇਰੇ ਅੰਦਰ ਪੱਕਾ ਚੰਮ ਲੱਗ ਗਿਆ ਤਾਂ ਮੇਰਾ ਵਰਤ ਟੁੱਟ ਜਾਊ। ਕਾਂ ਗਿੱਦੜ ਦੇ ਜਵਾਬ ਤੋਂ ਮਨ ਹੀ ਮਨ ਔਖਾ ਹੋ ਗਿਆ ਸੀ। ਫਿਰ ਉਸਨੇ ਕਿਹਾ, ਚੰਗਾ ਫਿਰ ਤੂੰ ਐਂ ਕਰ ਕਿ ਉਹ ਜਿਹੜੀ ਬੇਰੀ ਏ, ਜਿੱਥੇ ਕੋਰਾ ਘੜਾ ਪਿਆ ਹੈ ਤੇ ਜਿੱਥੇ ਕਿਸਾਨ ਟੋਕਰਾ ਧਰਦਾ ਹੁੰਦਾ, ਉੱਥੇ ਨੇੜੇ ਵੱਡੀਆਂ-ਵੱਡੀਆਂ ਬੂਈਆਂ ਨੇ, ਤੂੰ ਉਹਨਾਂ ਵਿੱਚ ਜਾ ਕੇ ਲੁਕ ਜਾ, ਵੇਖਦੇ ਆਂ ਕਿ ਕੀ ਬਣਦਾ। ਗਿੱਦੜ ਬੂਈਆਂ ਵਿੱਚ ਜਾ ਕੇ ਲੁਕ ਗਿਆ। ਕਾਂ ਉੱਡ ਗਿਆ ਤੇ ਗਿੱਦੜ ਤੋਂ ਚੋਰੀਓਂ ਧਰਤੀ 'ਤੇ ਉਤਰ ਕੇ ਟਪੂਸੀਆਂ ਮਾਰਦਾ ਮਿਰਗ ਕੋਲ ਪਹੁੰਚ ਗਿਆ ਤੇ ਕਹਿਣ ਲੱਗਿਆ, ਲੈ ਭਰਾਵਾ, ਤੈਨੂੰ ਮੈਂ ਇੱਕ ਜੁਗਤ ਦੱਸਦਾਂ। ਕਿਸਾਨ ਭੋਲੇ-ਭਾਲੇ ਹੁੰਦੇ ਨੇ। ਤੂੰ ਡਿੱਗ ਪੈ, ਲੱਤਾਂ ਨਿਸਾਰ ਲੈ ਅਤੇ ਜਦ ਤੇਰੇ ਕੋਲ ਕਿਸਾਨ ਆਇਆ ਤਾਂ ਤੂੰ ਸਾਹ ਘਸੀਟ ਲਈਂ। ਉਸ ਨੂੰ ਇਉਂ ਲੱਗਣਾ ਚਾਹੀਦਾ ਹੈ ਕਿ ਤੂੰ ਮਰ ਗਿਆ ਹੈਂ। ਉਹ ਤੈਨੂੰ ਉਲਟਾਊ-ਪਲਟਾਊ, ਪਰ ਤੂੰ ਸਾਹ ਨਾ ਬਾਹਰ ਕੱਢੀਂ। ਫਿਰ ਉਹ ਤੇਰਾ ਚੁੰਗਾ ਹੱਥਾਂ ਨਾਲ ਖਿੱਚ ਕੇ ਤੇਰੀ ਲੱਤ ਬਾਹਰ ਕੱਢ ਦੇਊ। ਤੂੰ ਉਵੇਂ ਪਿਆ ਰਹੀਂ। ਮੈਂ ਅਸਮਾਨ ਵਿੱਚ ਉੱਡਦਾ ਨਜ਼ਰ ਰੱਖੂੰਗਾ ਤੇ ਜਦੋਂ ਕਿਸਾਨ ਤੇਰੀ ਲੱਤ ਬਾਹਰ ਕੱਢ ਦੇਵੇਗਾ ਤਾਂ ਮੈਂ ਜਿੱਥੇ ਉਸਦੀ ਲੱਸੀ ਅਤੇ ਰੋਟੀਆਂ ਦਾ ਟੋਕਰਾ ਰੱਖਿਆ ਹੁੰਦਾ ਹੈ, ਉੱਥੇ ਜਾ ਕੇ ਕਾਂ-ਕਾਂ ਕਰਕੇ ਰੌਲਾ ਪਾਊਂ। ਉਹ ਮੇਰੇ ਵੱਲ ਕੁਲਹਾੜੀ ਲੈ ਕੇ ਭੱਜੂ ਤੇ ਜਦ ਉਹ ਮੇਰੇ ਵੱਲ ਭੱਜਣ ਲੱਗਿਆ, ਤੂੰ ਵੀ ਭੱਜ ਜਾਵੀਂ। ਜਦ ਕਿਸਾਨ ਖੇਤ ਵਿੱਚ ਬੇਰੀ ਵੱਲ ਆਇਆ ਤਾਂ ਕਾਂ ਦੇ ਦੱਸੇ ਮੁਤਾਬਕ ਹੀ ਹੋਇਆ। ਜਦ ਕਾਂ ਕਾਵਾਂ ਰੌਲੀ ਪਾਉਂਦਾ ਟੋਕਰੇ ਵਿਚਲੀਆਂ ਰੋਟੀਆਂ ਖ਼ਰਾਬ ਕਰਨ ਲੱਗਿਆ ਤਾਂ ਕਿਸਾਨ ਕਾਂ ਵੱਲ ਹੋ ਗਿਆ ਅਤੇ ਉਸਨੇ ਭੱਜਦੇ ਕਾਂ ਵੱਲ ਚਲਾਵੀਂ ਕੁਹਾੜੀ ਮਾਰੀ, ਜੋ ਥੋੜ੍ਹੀ ਜਿਹੀ ਅੱਗੇ ਜਾ ਕੇ ਗਿੱਦੜ ਦੇ ਕੰਨ 'ਤੇ ਵੱਜੀ ਅਤੇ ਗਿੱਦੜ ਪੁਆਟੀਆਂ ਲੈਂਦਾ ਚੀਕਾਂ ਮਾਰਦਾ ਭੱਜ ਗਿਆ। ਅਸਮਾਨ 'ਚੋਂ ਉੱਡਦੇ ਕਾਂ ਨੇ ਗਿੱਦੜ ਨੂੰ ਉੱਚੀ-ਉੱਚੀ ਕਿਹਾ, "ਗਿੱਦੜਾ, ਤੂੰ ਸੰਕਟ ਚੌਥ ਦਾ ਵਰਤ ਰੱਖਿਆ, ਤੈਂ ਨਾ ਟੁੱਕੀ ਨਾੜੀ, ਮਿੱਤਰਾਂ ਨਾਲ ਤੈਂ ਧ੍ਰੋਹ ਕਮਾਇਆ, ਤੇਰੇ ਕੰਨ 'ਤੇ ਪਈ ਕੁਹਾੜੀ।"